ਇੱਕ ਸਾਲ ਦੀ ਜਿਹੜੀ ਕੋਚਿੰਗ ਆ, ਉਹ ਲੁਧਿਆਣੇ ਦੇ ਵਿੱਚ ਫ੍ਰੀ ਦਿੱਤੀ ਜਾਊਗੀ। ਜਿਹੜੇ ਬੱਚੇ ਲੁਧਿਆਣੇ ਤੋਂ ਇਲਾਵਾ ਬਾਹਰਲੇ ਜ਼ਿਲ੍ਹੇ ਦੇ ਹਨ ਜਾਂ ਬਾਹਰਲੀ ਸਟੇਟ ਦੇ ਬੱਚੇ ਆ, ਉਹਨਾਂ ਬੱਚਿਆਂ ਨੂੰ ਰਹਿਣ ਦੇ ਲਈ ਅਕਮੋਡੇਸ਼ਨ ਫ੍ਰੀ ਹੈ ਔਰ ਉਹਨਾਂ ਬੱਚਿਆਂ ਦਾ ਰੋਟੀ ਪਾਣੀ ਦਾ ਜਿਹੜਾ ਖਰਚਾ, ਉਹ ਵੀ ਬਿਲਕੁਲ ਫ੍ਰੀ ਹੈ। ਪਿਛਲੇ ਸਾਲ ਦੀ ਗੱਲ ਲਈਏ ਤਾਂ ਪਿਛਲੇ ਸਾਲ ਸਾਡੇ 25 ਬੱਚੇ ਨੇ ਜਿਹੜੇ ਉਹ ਸਾਡੇ ਕੋਲੋਂ ਕੋਚਿੰਗ ਲੈ ਕੇ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਨੌਕਰੀ ਕਰ ਰਹੇ ਹੈਗੇ। ਜਿਹੜਾ ਐਂਟਰੈਂਸ ਐਗਜ਼ਾਮ ਲੈਂਦੇ ਆ, ਉਹਦੇ ਵਿੱਚ ਲਗਭਗ 500 ਦੇ ਕਰੀਬ ਬੱਚੇ ਬੈਠਦੇ ਆ। ਉਹਦੇ ਵਿੱਚੋਂ ਅਸੀਂ 50 ਬੱਚੇ ਜਿਹੜੇ ਆ ਉਹ ਸਿਲੈਕਟ ਕਰਦੇ ਆ, ਕਿਉਂਕਿ ਸਾਡੇ ਕੋਲ ਜਿਹੜੀ ਜਗ੍ਹਾ ਉਹ ਇੰਨੀ ਕੁ ਆ, 30 ਤੋਂ ਲੈ ਕੇ 50 ਤੱਕ ਬੱਚੇ ਦੇ ਅਸੀਂ ਜਿਹੜਾ ਸਿਲੈਕਟ ਕਰਕੇ ਉਹਨਾਂ ਨੂੰ ਫਿਰ ਇੱਕ ਸਾਲ ਦੀ ਕੋਚਿੰਗ ਦਿੰਦੇ ਹਾਂ। ਦਿੱਲੀ ਜਾ ਕੇ ਅਸੀਂ ਦੇਖਿਆ ਕਿ ਬੱਚੇ ਨੂੰ ਜੇ ਕੋਚਿੰਗ ਦਵਾਈ ਜਾਵੇ ਤਾਂ ਕਿੰਨਾ ਕੁ ਪੈਸਾ ਖਰਚਾ ਆ ਜਾਂਦਾ। 2.5 ਲੱਖ ਰੁਪਏ ਦੇ ਲਗਭਗ ਦੋ ਸਮੈਸਟਰਾਂ 'ਚ ਫੀਸ ਦੇਣੀ ਪੈਂਦੀ ਹੈ। ਹੋਸਟਲ ਦੇ ਵਿੱਚ ਉਹਦਾ ਜਿਹੜਾ ਖਰਚਾ ਉਹ ਵੀ 2-2.5 ਲੱਖ ਰੁਪਏ ਦੇ ਕਰੀਬ ਆ ਜਾਂਦਾ। ਰੋਟੀ ਪਾਣੀ ਦਾ ਖਰਚਾ ਜਾਣੀ ਦੀ ਕੁੱਲ 5 ਲੱਖ ਤੋਂ ਜਾਣੀ ਦੀ ਜ਼ਿਆਦਾ ਬੱਚੇ ਦਾ ਖਰਚਾ ਆ ਜਾਂਦਾ। ਇਹ 'ਚ ਸਿਵਲ ਸਰਵਿਸ ਦੀ ਪ੍ਰੀਖਿਆ ਦੀ ਜਿਹੜੀ ਆ ਮੇਨ ਉਹ ਤਿਆਰੀ ਕਰਾਈ ਜਾਂਦੀ ਆ। ਇਹ 'ਚ IAS, IPS ਔਰ PCS ਦੇ ਬੱਚੇ ਜਿਹੜੇ ਨੇ, ਅਸੀਂ ਉਹਨਾਂ ਨੂੰ ਤਿਆਰੀ ਕਰਵਾਉਂਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab ਟੀਵੀ, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਇਹ ਉਹਨਾਂ ਲਈ ਐਪੀਸੋਡ ਬਹੁਤ ਖਾਸ ਰਹੂਗਾ ਜਿਹੜੇ UPSC ਦੀ ਤਿਆਰੀ ਕਰਨਾ ਚਾਹੁੰਦੇ ਨੇ ਪਰ ਪੈਸੇ ਨਹੀਂ ਹੈਗੇ, ਪੈਸੇ ਦੀ ਘਾਟ ਆ, ਕਿਉਂਕਿ UPSC ਦੀ ਟ੍ਰੇਨਿੰਗ ਬੜੀ ਮਹਿੰਗੀ ਆ। ਉਹਨਾਂ ਲਈ ਖਾਸ ਰਹੂਗਾ ਕਿਉਂਕਿ ਸਾਡੇ ਕੋਲ ਮੌਜੂਦ ਰਹਿਣਗੇ ਇੱਕ ਸ਼ਖਸ ਜਿਹੜੇ ਕਿ UPSC ਦੀ ਤਿਆਰੀ ਫ੍ਰੀ ਆਫ ਕੋਸਟ ਕਰਾਉਂਦੇ ਨੇ। ਸਾਡੇ ਨਾਲ ਮੌਜੂਦ ਰਹਿਣਗੇ ਹੈੱਡ ਕਲਰਕ ਗੁਰਦੇਵ ਸਿੰਘ ਜੀ। ਸਰ, ਸਵਾਗਤ ਆ Vasda Punjab ਤੁਹਾਡਾ।
ਧੰਨਵਾਦ ਜੀ।
ਤੁਸੀਂ UPSC free of cost ਤਿਆਰੀ ਕਰਾਉਂਦੇ ਹੋ, ਕਾਰਨ ਕੀ ਆ?
ਇਹ ਸਿਵਲ ਸਰਵਿਸ ਦੀ ਪ੍ਰੀਖਿਆ ਦੀ ਜੋ ਅਸੀਂ ਕੋਚਿੰਗ ਦੇ ਰਹੇ ਹਾਂ ਲੁਧਿਆਣਾ ਦੇ ਵਿੱਚ, ਉਹ ਪਿਛਲੇ 8 ਸਾਲ ਤੋਂ ਦੇ ਰਹੇ ਹਾਂ ਜੀ। 8 ਸਾਲ ਪਹਿਲਾਂ ਅਸੀਂ ਸਤਿਗੁਰੂ ਰਵਿਦਾਸ ਵੈਲਫੇਅਰ ਐਜੂਕੇਸ਼ਨ ਸੁਸਾਇਟੀ ਜਿਹੜੀ ਹੈ ਸਾਡੀ ਬਣਾਈ ਹੋਈ ਹੈ। ਅਸੀਂ ਸਾਡੀ ਸੰਸਥਾ ਦੇ ਮੈਂਬਰ ਦਿੱਲੀ ਗਏ। ਦਿੱਲੀ ਜਾ ਕੇ ਅਸੀਂ ਦੇਖਿਆ ਕਿ ਬੱਚੇ ਨੂੰ ਜੇ ਕੋਚਿੰਗ ਦਵਾਈ ਜਾਵੇ ਤਾਂ ਕਿੰਨਾ ਕੁ ਪੈਸਾ ਖਰਚਾ ਆ ਜਾਂਦਾ। ਤਾਂ ਉੱਥੋਂ ਜਿਹੜੀ ਆ ਬੱਚੇ ਦੀ 2.5 ਲੱਖ ਰੁਪਏ ਦੇ ਲਗਭਗ ਦੋ ਸਮੈਸਟਰਾਂ 'ਚ ਫੀਸ ਦੇਣੀ ਪੈਂਦੀ ਹੈ। ਉਹ ਤੋਂ ਬਾਅਦ ਦੇ ਵਿੱਚ ਬੱਚਾ ਜਿਹੜਾ ਉਹ ਉੱਥੇ ਹੋਸਟਲ ਦੇ ਵਿੱਚ ਰਹੂਗਾ। ਹੋਸਟਲ ਦੇ ਵਿੱਚ ਉਹਦਾ ਜਿਹੜਾ ਖਰਚਾ ਉਹ ਵੀ 2-2.5 ਲੱਖ ਰੁਪਏ ਦੇ ਕਰੀਬ ਆ ਜਾਂਦਾ। ਰੋਟੀ ਪਾਣੀ ਦਾ ਖਰਚਾ ਜਾਣੀ ਦੀ ਕੁੱਲ ਕੋਚਿੰਗ ਜੇ ਅਗਰ ਬੱਚੇ ਨੇ ਲੈਣੀ ਆ ਤਾਂ ਉਹਦੇ ਉੱਤੇ 5 ਲੱਖ ਤੋਂ ਜਾਣੀ ਦੀ ਜ਼ਿਆਦਾ ਬੱਚੇ ਦਾ ਖਰਚਾ ਆ ਜਾਂਦਾ। ਫਿਰ ਅਸੀਂ ਡਿਸੀਜਨ ਕੀਤਾ ਕਿ ਇਸ ਤਰ੍ਹਾਂ ਦਾ ਜਿਹੜਾ ਕੋਚਿੰਗ ਸੈਂਟਰ ਆ ਉਹ ਇਹ ਲੁਧਿਆਣੇ ਖੋਲ੍ਹਿਆ ਜਾਵੇ, ਕਿਉਂਕਿ ਜਿਹੜੇ ਲੋੜਵੰਦ ਬੱਚੇ ਆ, ਜਿਨ੍ਹਾਂ ਦੀ ਪੈਸੇ ਦੀ ਸਾਧਨ ਨਹੀਂ ਹੁੰਦਾ ਕੋਈ, ਵਿਚਾਰੇ ਦਿਹਾੜੀ ਕਰਦੇ ਆ, ਮਜ਼ਦੂਰੀ ਕਰਦੇ ਆ ਜਾਂ ਫੈਕਟਰੀਆਂ ਦੇ ਵਿੱਚ ਸਾਡੇ ਲੋਕ ਕੰਮ ਕਰਦੇ ਆ, ਉਹ ਬੱਚੇ ਜਿਹੜੇ ਨੇ ਆ ਉਹਨਾਂ ਦੇ ਬੱਚੇ ਮਿਹਨਤੀ ਹੁੰਦੇ ਆ।
ਉਹ ਪੜ੍ਹੇ ਲਿਖੇ ਹੁੰਦੇ ਆ, ਪਰੰਤੂ ਪੈਸਾ ਨਾ ਹੋਣ ਕਰਕੇ ਉਹ ਜਿਹੜੀ ਆ ਕੋਚਿੰਗ ਨਹੀਂ ਲੈ ਸਕਦੇ। ਤੇ ਅਸੀਂ ਫਿਰ ਇਹੀ ਡਿਸੀਜਨ ਕੀਤਾ ਕਿ ਇਹ ਜਿਹੜੀ ਕੋਚਿੰਗ ਆ ਲੁਧਿਆਣੇ ਦੇ ਵਿੱਚ ਸ਼ੁਰੂ ਕੀਤੀ ਜਾਵੇ, ਜਿਹਦੀ ਬਦੌਲਤ ਅਸੀਂ ਇਹ ਕੋਚਿੰਗ ਸੈਂਟਰ ਹੈ ਜੋ ਸਤਿਗੁਰੂ ਰਵਿਦਾਸ ਵੈਲਫੇਅਰ ਐਜੂਕੇਸ਼ਨ ਸੁਸਾਇਟੀ ਦੇ ਨਾਂ ਦੇ ਉੱਤੇ 8 ਸਾਲ ਪਹਿਲਾਂ ਲੁਧਿਆਣੇ ਦੇ ਵਿੱਚ ਖੋਲ੍ਹਿਆ। ਇਹ ਹੈ ਜੀ।
ਤੁਸੀਂ ਕਿਹੜੀ ਕਿਹੜੀ ਸਰਵਿਸ ਪ੍ਰੋਵਾਈਡ ਕਰਦੇ ਹੋ, ਕਿਹੜੇ ਕਿਹੜੇ ਐਗਜ਼ਾਮ ਦੀ ਤਿਆਰੀ ਕਰਾਉਂਦੇ ਹੋ?
ਇਹ 'ਚ ਸਿਵਲ ਸਰਵਿਸ ਦੀ ਪ੍ਰੀਖਿਆ ਦੀ ਜਿਹੜੀ ਆ ਮੇਨ ਉਹ ਤਿਆਰੀ ਕਰਾਈ ਜਾਂਦੀ ਆ। ਇਹ 'ਚ IAS, IPS ਔਰ PCS ਦੇ ਬੱਚੇ ਜਿਹੜੇ ਨੇ, ਅਸੀਂ ਉਹਨਾਂ ਨੂੰ ਤਿਆਰੀ ਕਰਵਾਉਂਦੇ ਆ। ਇਹ ਜਿਹੜੀ ਕੋਚਿੰਗ ਅਸੀਂ ਦਿੰਦੇ ਆ, ਇਹ 1 ਸਾਲ ਦੀ ਕੋਚਿੰਗ ਆ। 1 ਸਾਲ ਦੀ ਕੋਚਿੰਗ ਦੇ ਲਈ ਅਸੀਂ ਜਿਹੜਾ ਐਡ ਦਿੰਦੇ ਆਂਗੇ, ਮਈ ਦੇ ਵਿੱਚ ਐਡ ਦੇਈਦੀ ਆ ਤੇ ਜੂਨ ਦੇ ਵਿੱਚ ਅਸੀਂ ਉਹਦਾ ਐਂਟਰੈਂਸ ਐਗਜ਼ਾਮ ਰੱਖਿਆ। ਹਰ ਸਾਲ ਜੂਨ ਦੇ ਵਿੱਚ ਲੁਧਿਆਣੇ ਉਹਦਾ ਐਂਟਰੈਂਸ ਐਗਜ਼ਾਮ ਹੁੰਦਾ। ਉਹਦਾ ਜਿਹੜਾ ਕ੍ਰਾਈਟੀਰੀਆ, ਉਹ ਬੱਚਾ ਜਿਹੜਾ ਹੈਗਾ BA ਪਾਸ ਹੋਣਾ ਚਾਹੀਦਾ ਔਰ ਉਹਦੇ ਪਰਿਵਾਰ ਦੀ ਜਿਹੜੀ ਇਨਕਮ ਹੈ ਉਹ 2.5 ਲੱਖ ਰੁਪਏ ਤੋਂ ਘੱਟ ਹੋਵੇ। ਬੱਚਾ ਚਾਹੇ ਕਿਸੇ ਵੀ ਕੈਟਾਗਰੀ ਦਾ ਹੋਵੇ, ਉਹਦੇ ਪਰਿਵਾਰ ਦੀ ਇਨਕਮ ਹੈ ਜਿਹੜੀ ਉਹ 2.5 ਲੱਖ ਤੋਂ ਘੱਟ ਹੋਣੀ ਚਾਹੀਦੀ ਆ ਔਰ ਉਹ ਜੋ ਸੰਬੰਧਿਤ ਮਾਨਯੋਗ ਡਿਪਟੀ ਕਮਿਸ਼ਨਰ ਹਨ, ਉੱਥੋਂ ਸਰਟੀਫਿਕੇਟ ਲੈ ਕੇ ਆਉਣਗੇ ਕਿ ਉਹਨਾਂ ਦੇ ਪਰਿਵਾਰ ਦੀ ਸਾਲਾਨਾ ਇਨਕਮ ਆ ਜਿਹੜੀ ਉਹ 2.5 ਲੱਖ ਤੋਂ ਘੱਟ ਹੈ, ਤਾਂ ਉਹ ਬੱਚਾ ਜਿਹੜਾ ਐਂਟਰੈਂਸ ਐਗਜ਼ਾਮ ਕਲੀਅਰ ਕਰੂਗਾ, ਉਸ ਬੱਚੇ ਨੂੰ ਇੱਕ ਸਾਲ ਦੀ ਜਿਹੜੀ ਕੋਚਿੰਗ ਆ ਉਹ ਲੁਧਿਆਣੇ ਦੇ ਵਿੱਚ ਫ੍ਰੀ ਦਿੱਤੀ ਜਾਊਗੀ ਇੱਕ ਸਾਲ ਦੇ ਲਈ। ਜਿਹੜੇ ਬੱਚੇ ਲੁਧਿਆਣੇ ਤੋਂ ਇਲਾਵਾ ਬਾਹਰਲੇ ਜ਼ਿਲ੍ਹੇ ਦੇ ਹਨ ਜਾਂ ਬਾਹਰਲੀ ਸਟੇਟ ਦੇ ਬੱਚੇ ਆ, ਉਹਨਾਂ ਬੱਚਿਆਂ ਨੂੰ ਰਹਿਣ ਦੇ ਲਈ ਅਕਮੋਡੇਸ਼ਨ ਫ੍ਰੀ ਹੈ ਔਰ ਉਹਨਾਂ ਬੱਚਿਆਂ ਦਾ ਰੋਟੀ ਪਾਣੀ ਦਾ ਜਿਹੜਾ ਖਰਚਾ ਉਹ ਵੀ ਬਿਲਕੁਲ ਫ੍ਰੀ ਹੈ। ਭਾਵ ਕਿ ਜੋ ਬੱਚਾ ਸਤਿਗੁਰੂ ਰਵਿਦਾਸ ਵੈਲਫੇਅਰ ਐਜੂਕੇਸ਼ਨ ਸੁਸਾਇਟੀ ਤੋਂ ਕੋਚਿੰਗ ਲਊਗਾ, ਉਸ ਬੱਚੇ ਦਾ ਇਸ ਕੋਚਿੰਗ ਦੇ ਉੱਤੇ ਇੱਕ ਵੀ ਰੁਪਈਆ ਖਰਚ ਨਹੀਂ ਆਊਗਾ ਜੀ।
ਹਰ ਸਾਲ ਕਿੰਨੇ ਜਵਾਕਾਂ ਨੂੰ ਤੁਸੀਂ ਫ੍ਰੀ ਆਫ ਕੋਸਟ ਟ੍ਰੇਨਿੰਗ ਦਿੰਦੇ ਹੋ ਕਿ ਕੋਈ ਗਿਣਤੀ ਹੈ ਨਹੀਂ, ਜਿੰਨੇ ਆ ਗਏ ਓਨੇ ਦੇ ਦੇਣਗੇ?
ਨਹੀਂ, ਅਸੀਂ ਜਿਹੜਾ ਐਂਟਰੈਂਸ ਐਗਜ਼ਾਮ ਲੈਂਦੇ ਹਾਂ, ਉਹਦੇ ਵਿੱਚ ਲਗਭਗ 500 ਦੇ ਕਰੀਬ ਬੱਚੇ ਬੈਠਦੇ ਆ। ਉਹਦੇ ਵਿੱਚੋਂ ਅਸੀਂ 50 ਬੱਚੇ ਜਿਹੜੇ ਆ ਉਹ ਸਿਲੈਕਟ ਕਰਦੇ ਆ, ਕਿਉਂਕਿ ਸਾਡੇ ਕੋਲ ਜਿਹੜੀ ਜਗ੍ਹਾ ਉਹ ਇੰਨੀ ਕੁ ਆ, 30 ਤੋਂ ਲੈ ਕੇ 50 ਤੱਕ ਬੱਚੇ ਦੇ ਅਸੀਂ ਜਿਹੜਾ ਸਿਲੈਕਟ ਕਰਕੇ ਉਹਨਾਂ ਨੂੰ ਫਿਰ ਇੱਕ ਸਾਲ ਦੀ ਕੋਚਿੰਗ ਦਿੰਦੇ ਹਾਂ ਜੀ।
ਤੁਸੀਂ ਵੀ ਟਰਾਈ ਕੀਤਾ ਸੀ UPSC ਦੀ ਪੇਪਰ ਵਾਸਤੇ?
ਨਹੀਂ ਜੀ, ਮੈਂ ਤਾਂ ਨਹੀਂ ਟਰਾਈ। ਮੈਂ ਤਾਂ ਜਿਹੜੇ ਬੱਚੇ ਨੇ ਲੋੜਵੰਦ, ਉਹ ਸਾਡੇ ਹੀ ਬੱਚੇ ਨੇ। ਜਿਵੇਂ ਕਿ ਹੁਣ ਅਸੀਂ ਪਿਛਲੇ ਸਾਲ ਦੀ ਗੱਲ ਲਈਏ ਤਾਂ ਪਿਛਲੇ ਸਾਲ ਸਾਡੇ 25 ਬੱਚੇ ਨੇ ਜਿਹੜੇ ਉਹ ਸਾਡੇ ਕੋਲੋਂ ਕੋਚਿੰਗ ਲੈ ਕੇ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਨੌਕਰੀ ਕਰ ਰਹੇ ਹੈਗੇ। ਉਹਨਾਂ ਨੂੰ ਪਿਛਲੇ ਸਾਲ ਹੀ ਮੈਨੂੰ ਯਾਦ ਆ ਕਿ ਮਾਨਯੋਗ ਸਰਦਾਰ ਬਲਕਾਰ ਸਿੰਘ ਜੀ, ਮੰਤਰੀ ਪੰਜਾਬ ਸਰਕਾਰ ਵੱਲੋਂ ਪੁਲਿਸ ਲਾਈਨ ਲੁਧਿਆਣਾ ਦੇ ਵਿੱਚ ਸਾਰੇ ਬੱਚੇ ਜਿਹੜੇ ਸਾਡੇ 25 ਸਿਲੈਕਟ ਹੋਏ ਸੀ, ਉਹਨਾਂ 25 ਬੱਚਿਆਂ ਨੂੰ ਸਨਮਾਨ ਕੀਤਾ ਗਿਆ ਸੀਗਾ ਜੀ।
ਜੇ ਆਪਾਂ ਗੱਲ ਕਰੀਏ ਇੱਕ ਇਹ ਟ੍ਰੇਨਿੰਗ ਸੈਂਟਰ ਦੇ ਨਾਲ ਕੋਚਿੰਗ ਸੈਂਟਰ ਸਕੈਮ ਬੜਾ ਕੀਤਾ ਜਾਂਦਾ ਵੀ ਸਾਡਾ ਬੈਸਟ ਆ, ਤੁਹਾਡਾ ਬੈਸਟ ਆ ਜਾਂ ਸਾਡਾ ਨੰਬਰ 1 ਆ। ਇਸ ਚੀਜ਼ ਤੋਂ ਜਵਾਕ ਕਿਵੇਂ ਬਚਣ?
ਉਹ ਇਹੀ ਹੈ ਜੀ, ਜਿਵੇਂ ਅਸੀਂ ਐਂਟਰੈਂਸ ਐਗਜ਼ਾਮ ਲੈਂਦੇ ਹਾਂ, ਬੱਚੇ ਸਾਡੇ ਕੋਲੇ ਲਗਭਗ ਜਿਵੇਂ 500 ਦੇ ਕਰੀਬ ਹਰ ਸਾਲ ਬੱਚਾ ਆਉਂਦਾ। 8 ਸਾਲ ਹੋ ਗਏ ਕੋਚਿੰਗ ਸੈਂਟਰ ਚੱਲਦੇ ਨੂੰ, ਤੇ ਬੱਚਿਆਂ ਨੂੰ ਪਤਾ ਜਦੋਂ ਅਸੀਂ ਐਂਟਰੈਂਸ ਐਗਜ਼ਾਮ ਲੈਂਦੇ ਹਾਂ ਤਾਂ ਉਹਦਾ 1 ਘੰਟੇ ਦੇ ਵਿੱਚ ਹੀ ਰਿਜ਼ਲਟ ਆ ਜਿਹੜਾ ਉਹ ਬੱਚਿਆਂ ਦੇ ਸਾਹਮਣੇ ਹੀ ਉੱਥੇ ਲਾਉਂਦੇ ਹਾਂ। ਉਹ 50 ਬੱਚੇ ਅਸੀਂ ਸਿਲੈਕਟ ਕਰਦੇ ਹਾਂ ਟੌਪ 'ਤੇ, ਜਿਹੜੇ ਟੌਪ ਆਉਂਦੇ ਨੇਗੇ, ਤੇ ਉਹਨਾਂ ਬੱਚਿਆਂ ਨੂੰ ਅਸੀਂ ਦਿੰਦੇ ਹਾਂ ਕੋਚਿੰਗ, ਫ੍ਰੀ ਆਫ ਕੋਸਟ ਦਿੰਦੇ ਹਾਂ ਜੀ।
ਜੇ ਆਪਾਂ ਗੱਲ ਕਰ ਲਈਏ ਵੀ ਸਕੈਮ ਦੀ ਤਾਂ ਗੱਲ ਹੋ ਗਈ, ਸਕੈਮ ਹੁੰਦੇ ਨੇ ਇਹਨਾਂ ਚੀਜ਼ਾਂ ਦੇ, ਐਡ ਕੀਤੀ ਜਾਂਦੀ ਹੈ, ਪ੍ਰਮੋਸ਼ਨ ਕੀਤੀ ਜਾਂਦੀ ਹੈ। ਤੁਸੀਂ ਪ੍ਰਮੋਸ਼ਨ ਲਈ ਕੀ ਖਾਸ ਕਰਦੇ ਹੋ? ਕੀ ਐਡ ਦਿੰਦੇ ਹੋ ਅਖਬਾਰ ਦੇ ਵਿੱਚ?
ਹਾਂਜੀ, ਅਸੀਂ ਐਡ ਦਿੰਦੇ ਹਾਂ, ਅਖਬਾਰਾਂ ਦੇ ਵਿੱਚ ਐਡ ਦਿੰਦੇ ਹਾਂ, WhatsApp ਰਾਹੀਂ ਐਡ ਦਿੰਦੇ ਹਾਂ। ਇਹ ਐਡ ਇਹੀ ਹੁੰਦੀ ਆ ਕਿ ਬੱਚਾ ਜਿਹੜਾ BA ਪਾਸ ਹੋਵੇ, ਉਹਦੇ ਪਰਿਵਾਰ ਦੀ ਸਾਲਾਨਾ ਇਨਕਮ 2.5 ਲੱਖ ਤੋਂ ਘੱਟ ਹੋਵੇ ਔਰ ਕੰਸਰਨਡ ਡਿਪਟੀ ਕਮਿਸ਼ਨਰ ਤੋਂ ਸਰਟੀਫਿਕੇਟ ਲੈ ਕੇ ਆਵੇ। ਉਹਦੇ ਲਈ ਐਂਟਰੈਂਸ ਐਗਜ਼ਾਮ ਹੋਊਗਾ। ਐਂਟਰੈਂਸ ਐਗਜ਼ਾਮ ਤੋਂ ਬਾਅਦ ਜਿਹੜਾ ਬੱਚਾ ਉਹਨੂੰ ਕਲੀਅਰ ਕਰੂਗਾ, ਉਹਨੂੰ 1 ਸਾਲ ਦੀ ਜਿਹੜੀ ਫ੍ਰੀ ਕੋਚਿੰਗ ਦਿੱਤੀ ਜਾਊਗੀ ਜੀ।
ਤੁਸੀਂ ਇਹ ਤਾਂ ਆਫਲਾਈਨ ਦਿੰਦੇ ਹੋ, ਆਨਲਾਈਨ ਵੀ ਫੈਸਿਲਿਟੀ ਹੈ ਕੋਈ?
ਨਹੀਂ, ਆਨਲਾਈਨ ਕੋਈ ਨਹੀਂ ਜੀ, ਆਫਲਾਈਨ ਹੀ ਆ। ਬੱਚੇ ਇੱਥੇ ਆਉਂਦੇ ਆ, ਉਹ ਹੋਸਟਲ 'ਚ ਰਹਿੰਦੇ ਆ, ਉਹਨਾਂ ਨੂੰ 1 ਸਾਲ ਜਿਹੜੀ ਆ ਫ੍ਰੀ ਕੋਚਿੰਗ ਦਿੱਤੀ ਜਾਂਦੀ ਆ।
ਧੰਨਵਾਦ ਸਰ। ਇਹ ਸਨ ਸਾਡੇ ਨਾਲ ਮੌਜੂਦ ਗੁਰਦੀਪ ਸਿੰਘ, ਜਿਹੜੇ ਕਿ ਗਰੀਬ ਜਵਾਕਾਂ ਨੂੰ, ਉਹਨਾਂ ਲੋੜਵੰਦ ਜਵਾਕਾਂ ਨੂੰ UPSC training free of cost ਦਿੰਦੇ ਨੇ। ਜੇ ਤੁਸੀਂ ਵੀ ਚਾਹੁੰਦੇ ਹੋ, ਕਿਸੇ ਆਪਦੇ ਜਵਾਕਾਂ ਨੂੰ ਫ੍ਰੀ ਆਫ ਕੋਸਟ ਪੜ੍ਹਾਉਣਾ ਚਾਹੁੰਦੇ ਹੋ, UPSC training ਕਰਾਉਣਾ ਚਾਹੁੰਦੇ ਹੋ, ਤਾਂ ਗੁਰਦੇਵ ਸਿੰਘ ਉਹਨਾਂ ਦਾ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ।